ਹਾਂਜੀ।
ਮੈਂ ਖਰੜ ਕੁਰਾਲੀ ਦੇ ਵਿਚਕਾਰ ਪ੍ਰਭ ਆਸਰਾ ਟਰਸਟ ਜਿਹੜਾ ਬਣਿਆ, ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦਾ, ਨਿਆਸਰਿਆਂ ਨੂੰ ਸਹਾਰਾ ਦੇ ਰਿਹਾ ਔਰ ਬੱਚਿਆਂ ਦੀ ਪੜ੍ਹਾਈ ਦਾ ਵੀ ਔਰ ਗਰੀਬ ਲੋਕਾਂ ਦੀ ਸਿਹਤ ਸੇਵਾਵਾਂ ਦਾ ਵੀ ਪ੍ਰਬੰਧ ਕਰਦੇ ਨੇ। ਔਰ ਮੈਂ ਸਮਝਦਾ ਕਿ ਸੈਂਕੜੇ ਬੱਚੇ ਜਾਂ ਲੇਡੀਜ਼ ਜਾਂ ਬਜ਼ੁਰਗ ਇੱਥੋਂ ਮਤਲਬ ਸੇਵਾ ਲੈ ਰਹੇ ਨੇ। ਮੈਨੂੰ ਅੱਜ ਇਹਨਾਂ ਦੇ ਜਿਹੜੇ ਪ੍ਰਬੰਧਕ ਨੇ ਮੁਖੀ ਸਰਦਾਰ ਸ਼ਮਸ਼ੇਰ ਸਿੰਘ ਹੋਰੀਂ ਤੇ ਹੋਰ ਸਾਰੇ ਟਰਸਟ ਦੇ ਮੈਂਬਰਾਂ ਨੇ ਬੜੇ ਹੈਰਾਨੀਜਨਕ ਗੱਲ ਦੱਸੀ ਆ ਕਿ ਬੜੇ ਲੰਮੇ ਸਮੇਂ ਤੋਂ ਪੈਂਡਿੰਗ ਪਏ ਸੀ ਬਿਜਲੀ ਦੇ ਬਿੱਲ, ਜਿਹੜੇ ਬਿਜਲੀ ਦੇ ਬਿੱਲ ਨਾ ਭਰਨ ਕਰਕੇ, ਪੈਨਲਟੀਆਂ ਲੱਗਣ ਕਰਕੇ ਕਰੋੜ ਰੁਪਏ ਦੇ ਵੀ ਕਰੀਬ ਮੇਰਾ ਖਿਆਲ ਪੈਂਡਿੰਗ ਬਿੱਲ ਹੁੰਦਾ ਜਾ ਰਿਹਾ। ਪਰ ਸਰਕਾਰ ਵੱਲੋਂ ਬਾਰ-ਬਾਰ ਇਹਨਾਂ ਦੀਆਂ ਅਰਜ਼ੀਆਂ ਦੇਣ ਦੇ ਬਾਵਜੂਦ ਵੀ ਕੋਈ ਜਵਾਬ ਨਹੀਂ ਆ ਰਿਹਾ। ਔਰ ਮੈਂ ਸਮਝਦਾ ਕਿ ਜਿੱਥੇ ਤਿੰਨ ਸੌ ਯੂਨਿਟ ਮਾਫ ਕਰਨ ਦੀ ਗੱਲਾਂ ਕਹਿੰਦੇ ਨੇ, ਦੋ ਮਹੀਨੇ ਛੇ ਸੌ ਯੂਨਿਟ, ਉੱਥੇ ਇੱਥੇ ਤਾਂ ਬੇਸਹਾਰਾ ਲੋਕ ਨੇ, ਇੱਥੇ ਤਾਂ ਲੋੜਵੰਦ ਲੋਕ ਨੇ, ਇੱਥੇ ਤਾਂ ਬਲਕਿ ਇੱਕ ਅ, ਬੇਸਹਾਰੇ ਨੂੰ ਸਹਾਰਾ ਦੇਣ ਵਾਲੀ ਗੱਲ ਆ। ਇੱਥੇ ਤਾਂ ਸਰਕਾਰ ਦੀ ਸਭ ਤੋਂ ਪਹਿਲੀ ਡਿਊਟੀ ਬਣਦੀ ਆ ਕਿ ਇਹ ਇਹਨਾਂ ਇਸ ਟਰਸਟ ਦੀ ਮਦਦ ਕੀਤੀ ਜਾਵੇ ਔਰ ਸੋਸ਼ਲ ਵੈਲਫੇਅਰ ਮ- ਮੰਤਰਾਲਾ ਵੀ ਇੱਥੇ ਮੈਡਮ ਦੇ ਕੋਲ ਹੋਵੇ ਤੇ ਹਲਕਾ ਵੀ ਉਹਨਾਂ ਦੇ ਕੋਲ ਹੋਵੇ, ਤੇ ਉਹਨਾਂ ਵੱਲੋਂ ਵੀ ਕੋਈ ਅ, ਵਿਸ਼ੇਸ਼ ਧਿਆਨ ਨਾ ਦਿੱਤਾ ਗਿਆ ਜਾਂ ਔਰ ਬੜਾ ਦੁਖਦਾਈ ਆ। ਔਰ ਮੈਂ ਸਮਝਦਾ ਕਿ ਬਿਜਲੀ ਬੋਰਡ ਦੇ ਚੇਅਰਮੈਨ ਸਾਹਿਬ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਉਹ ਸਰਕਾਰ ਕੋਲ ਕੇਸ ਰੱਖਣ ਤਾਂ ਕਿ ਇਹ ਜਿਹੜਾ ਪ੍ਰਭ ਆਸਰਾ ਟਰਸਟ ਆ, ਇਹਨਾਂ ਦੇ ਪੈਂਡਿੰਗ ਬਿੱਲ ਜਿਹੜੇ ਨੇ ਉਹ ਸਰਕਾਰ ਮਾਫ ਕਰੇ, ਇਹ ਜਿਹੜਾ ਅਦਾਰਾ ਇਹ ਚੱਲ ਸਕੇ। ਕਨੈਕਸ਼ਨ ਘੱਟ ਤੇ ਮਤਲਬ ਜਨਰੇਟਰਾਂ ਤੇ ਕੰਮ ਚੱਲ ਰਿਹਾ, ਬੱਚਿਆਂ ਦੇ ਟਾਇਲਟਸ ਦੇ ਵਿੱਚ ਪਾਣੀ ਤੱਕ ਨਹੀਂ ਹੈ ਔਰ ਬੜੀ ਮਾੜੀ ਗੱਲ ਹੋ ਰਹੀ ਆ। ਜਿਹੜੀਆਂ ਸੁਵਿਧਾਵਾਂ ਇੱਕ ਮਨੁੱਖ ਨੂੰ ਚਾਹੀਦੀਆਂ ਨੇ, ਮਤਲਬ ਇੱਕ ਸੰਸਥਾ ਉਹਨਾਂ ਨੂੰ ਉਹ ਸੁਵਿਧਾਵਾਂ ਦੇ ਰਹੀ ਆ, ਪਰ ਸਰਕਾਰ ਦੇ ਮਾੜੇ ਪ੍ਰਬੰਧ ਜਾਂ ਨਾ ਮਦਦ ਹੋਣ ਕਰਕੇ ਇਹ ਵਾਂਝੇ ਰਹਿ ਰਹੇ ਨੇ। ਔਰ ਲੋਕਾਂ ਦੀ ਮਦਦ ਨਾਲ ਕਿੰਨਾ ਕੁ ਇਹ ਕੰਮ ਚੱਲ ਸਕਦਾ? ਸਰਕਾਰ ਨੂੰ ਇੱਥੇ ਜ਼ਰੂਰ ਆਣ ਕੇ ਮੈਂ ਸਮਝਦਾ ਦਖਲ ਦੇਣਾ ਚਾਹੀਦਾ, ਮਦਦ ਕਰਨੀ ਚਾਹੀਦੀ ਆ। ਔਰ ਸਾਡੀ ਸਰਕਾਰ ਨੂੰ ਅਪੀਲ ਆ ਕਿ ਜੇਕਰ ਇਹ ਮਦਦ ਨਾ ਹੋਈ ਤਾਂ ਲੋਕਾਂ ਵਿੱਚ ਰਿਜ਼ੈਂਟਮੈਂਟ ਹੋਏਗੀ। ਸਮਾਜ ਜਦੋਂ ਪੀੜਤ ਹੁੰਦਾ, ਸਮਾਜ ਵਿੱਚ ਜਦੋਂ ਕਿਸੇ ਕਿਸਮ ਦੀ ਤਕਲੀਫ ਹੁੰਦੀ ਆ, ਤਾਂ ਕੁਦਰਤੀ ਤੌਰ ਤੇ ਸਰਕਾਰਾਂ ਨੂੰ ਅ, ਉਹਦੀ ਅਹਿਸਾਸ ਹੋਣਾ ਚਾਹੀਦਾ। ਪਰ ਸਰਕਾਰ ਜਿਵੇਂ ਚੁੱਪ ਕਰੀ ਬੈਠੀ ਆ, ਘੇਸਲ ਮਾਰੀ ਬੈਠੀ ਆ। ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਅੱਜ ਮੈਂ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਉਹ ਤੁਰੰਤ ਧਿਆਨ ਦੇਣ।